ਬਠਿੰਡਾ ਦੇ ਸਾਈ ਨਗਰ ਤੋਂ ਪੰਜਾਹ ਗ੍ਰਾਮ ਹੈਰੋਇਨ ਸਮੇਤ ਇੱਕ ਔਰਤ ਨੂੰ ਕੀਤਾ ਗਿਆ ਗ੍ਰਿਫਤਾਰ ਅਤੇ ਅੱਜ ਅਦਾਲਤ ਵਿੱਚ ਪੇਸ਼ ਕਰਕੇ ਲਿਆ ਜਾਵੇਗਾ ਰਿਮਾਂਡ। ਵੀਰਵਾਰ ਨੂੰ ਦੋ ਵਜੇ ਦੇ ਲਗਭਗ ਡੀਐਸਪੀ ਸਿਟੀ ਵਨ ਕੁਲਦੀਪ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਸਾਈ ਨਗਰ ਤੋਂ ਇੱਕ ਔਰਤ ਨੂੰ ਪੰਜਾਹ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਇਹਨਾਂ ਵੱਲੋਂ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਅੱਜ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਅਤੇ ਉਹਨਾਂ ਕਿਹਾ ਕਿ ਇਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਇਹਨਾਂ ਵੱਲੋਂ ਖੰਗਾਲੇ ਜਾਣਗੇ। ਇਸ ਔਰਤ ਦੇ ਉੱਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਤੇ ਉਹਨਾਂ ਨਾਲ ਨਾਲ ਨਸ਼ਾ ਤਸਕਰਾਂ ਨੂੰ ਵੀ ਇੱਕ ਵਾਰਨਿੰਗ ਦਿੱਤੀ ਹੈ ਕਿ ਤੁਸੀਂ ਇਸ ਤਰ੍ਹਾਂ ਦਾ ਧੰਦਾ ਜਿਹੜਾ ਉਹ ਬੰਦ ਕਰ ਦਿਓ, ਨਹੀਂ ਤਾਂ ਬਠਿੰਡਾ ਪੁਲਿਸ ਤੁਹਾਡੇ ਨਾਲ ਸਖਤੀ ਦੇ ਨਾਲ ਪੇਸ਼ ਆਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਸਾਈ ਨਗਰ ਤੋਂ ਇੱਕ ਔਰਤ ਨੂੰ ਪੰਜਾਹ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਇਸ ਨੂੰ ਇਸ ਤੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਹੁਣ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਹ ਸਾਰੀ ਜਾਣਕਾਰੀ ਡੀਐਸਪੀ ਸਿਟੀ ਵਨ ਕੁਲਦੀਪ ਸਿੰਘ ਬਰਾੜ ਵੱਲੋਂ ਸਾਂਝੀ ਕੀਤੀ ਗਈ।
ਜੀ ਸਰ, ਕੀ ਮਾਮਲਾ ਹੈ? ਇੱਕ ਔਰਤ ਫੜੀ ਗਈ ਹੈ ਪੰਜਾਹ ਗ੍ਰਾਮ ਹੈਰੋਇਨ ਸਮੇਤ, ਕਿੱਥੋਂ ਫੜੀ ਤੇ ਕਿਹੜਾ ਮਾਮਲਾ ਹੈ?
ਤੇ ਕੱਲ ਰਾਤ ਆਪਣਾ ਏਐਸਆਈ ਮਨਜੀਤ ਸਿੰਘ, ਚੌਂਕੀ ਇੰਚਾਰਜ ਵਰਧਮਾਨ ਨੇ ਦੌਰਾਨੇ ਗਸ਼ਤ ਸਾਈ ਨਗਰ ਤੋਂ ਇੱਕ ਔਰਤ ਨੂੰ ਕਾਬੂ ਕਰਕੇ ਉਹ ਤੋਂ ਪੰਜਾਹ ਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਹੈ, ਜੋ ਔਰਤ ਦਾ ਨਾਂ ਕੁਲਵੰਤ ਕੌਰ ਵਾਸੀ ਸਾਈ ਨਗਰ ਹੈ, ਜਿਹਨੂੰ ਅਹ, ਕਾਬੂ ਕਰਕੇ ਇਹਦੇ ਬਰਖਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ।
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ ਤੇ ਅਦਾਲਤ ਵਿੱਚ ਰਿਮਾਂਡ
ਤੇ ਮੁ- ਮੁਕੱਦਮਾ ਦਰਜ ਕਰਕੇ ਇਹਦਾ ਹੁਣ ਅੱਜ ਰਿਮਾਂਡ ਲਵਾਂਗੇ ਅਸੀਂ। ਪੁਲਿਸ ਰਿਮਾਂਡ ਤੋਂ ਬਾਅਦ ਇਹਦੀ ਪੁੱਛਗਿੱਛ ਕਰਦੇ ਹਾਂ ਵੀ ਇਹ ਕਿੱਥੋਂ ਲੈ ਕੇ ਆਈ ਆ ਤੇ ਗਾਂਹ ਇਹ ਕਿ- ਕਿਹੜੇ ਕਿਹੜੇ ਬੰਦੇ ਆ ਜਿਨ੍ਹਾਂ ਨੂੰ ਇਹ ਵੇਚਦੀ ਆ।
ਪਹਿਲਾਂ ਵੀ ਇਸ ਤੇ ਕੋਈ ਮਾਮਲੇ ਦਰਜ ਹੈ ਇਸ ਤਰ੍ਹਾਂ ਦੇ?
ਨਹੀਂ, ਇਸ ਔਰਤ ਤੇ ਨਹੀਂ ਹੈ, ਜਿਹਦੇ ਨਾਲ ਰਹਿ ਰਹੀ ਆ ਉਹ ਉਹਦੇ ਤੇ ਮੁਕੱਦਮੇ ਦਰਜ ਹੈ। ਕਿਸੇ ਬ- ਬੰਦੇ ਦੇ ਨਾਲ ਰਹਿੰਦੀ ਹੈ ਬਿਨਾਂ ਵਿਆਹ ਤੋਂ, ਉਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ।
ਸਰ, ਇਸ ਤਰ੍ਹਾਂ ਦੇ ਜਿਹੜੇ ਨਸ਼ਾ ਵੇਚਦੇ ਆ, ਕੀ ਇਹਨਾਂ ਨੂੰ ਕਹਿਣਾ ਚਾਹੋਗੇ?
ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਇਹ ਆਪਦਾ ਜਿਹੜਾ ਇਹ ਧੰਦਾ ਹੈ ਬੰਦ ਕਰ ਦੇਣ, ਨਹੀਂ ਤਾਂ ਇਹਨਾਂ ਨੂੰ ਬਹੁਤ ਸਖਤੀ ਨਾਲ ਪੇਸ਼ ਆਇਆ ਜਾਊਗਾ ਤੇ ਸਾਰੇ ਸਲੀਖਾਂ ਸਲਾਖਾਂ ਪਿੱਛੇ ਦਿੱਤੇ ਜਾਣਗੇ।
ਠੀਕ ਹੈ।